ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਵਿਖੇ ਪੰਜਾਬ ਸਰਕਾਰ ਵੱਲੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਧਾਨ ਸਭਾ ਲਾਈ ਗਈ, ਜਿਹਦੇ ਵਿੱਚ ਸਭ ਤੋਂ ਵਧੀਆ ਮਤਾ ਜਿਹੜਾ ਪਾਇਆ ਗਿਆ ਨਾ, ਉਦੋਂ ਪਹਿਲਾਂ ਮੈਂ ਧੰਨਵਾਦ ਕਰ ਦਿੰਦਾ ਮੁੱਖ ਮੰਤਰੀ ਸਾਹਿਬ ਦਾ। ਵੈਸੇ ਵੀਡੀਓ ਸੁਣ ਕੇ ਤਾਂ ਅਕਾਲੀ ਇਹੀ ਕਹਿਣਗੇ, ਕਾਂਗਰਸੀ ਵੀ ਕਹਿਣਗੇ ਵੀ ਇਹ ਹੁਣ ਟਿਕਟ ਭਾਲਦਾ ਮਾਨ ਸਾਹਿਬ ਤੋਂ, ਇਦਾਂ ਕਹਿੰਦੇ ਹੁੰਦੇ, ਮੈਨੂੰ ਪਤਾ। ਪਰ ਕੋਈ ਨਹੀਂ, ਤੁਸੀਂ ਦੇ ਦਿਓ, ਤੁਹਾਥੋਂ ਵੀ ਲੈ ਲਾਂਗੇ। ਇੱਕ ਅੱਧੀ ਕਿਸੇ ਨੂੰ ਮੈਂ ਹੋਰ ਦਵਾ ਦੂੰਗਾ, ਜਾਂ ਘਰ ਵਾਲੀ ਨੂੰ ਕਹਿ ਦਾਂਗੇ ਤੂੰ ਲੜ ਲੈ। ਤੁਹਾਡੇ ਵੀ ਤਿੰਨ ਤਿੰਨ ਘਰਾਂ ਦੇ ਵਿੱਚ ਤੁਸੀਂ ਟਿਕਟਾਂ ਲਈਆਂ ਨੇ ਇੱਕ ਪਰਿਵਾਰ ਦੇ ਵਿੱਚੋਂ, ਪਰ ਨਹੀਂ, ਅਸੀਂ ਉਹ ਕੰਮ ਨਹੀਂ ਕਰਨਾ। ਧੰਨਵਾਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮਤਾ ਪਾਇਆ, ਸ਼ਲਾਘਾਯੋਗ ਕਦਮ ਹੈ। ਔਰ ਇਹ ਕੰਮ ਨਾ ਕਾਂਗਰਸੀਆਂ ਨੇ ਕੀਤਾ ਆਪਣੀ ਸਰਕਾਰ ਵੇਲੇ, ਨਾ ਜਿਹੜੇ ਕਹਿੰਦੇ ਸਾਡੀ ਪੰਥਕ ਸਰਕਾਰ ਹੈ, ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸੀਆਂ ਨੇ ਕੀਤਾ, ਪਰ ਮਾਨ ਸਾਹਿਬ ਨੇ ਕਰਤਾ। ਸਿਮਰਨਜੀਤ ਮਾਨ ਨੇ ਨਹੀਂ, ਭਗਵੰਤ ਮਾਨ ਨੇ, ਜਿਹੜਾ ਮੌਜੂਦਾ ਮੁੱਖ ਮੰਤਰੀ ਹੈ, ਜਿਹਨੂੰ ਤੁਸੀਂ ਕਹਿੰਦੇ ਹੋ ਇਹ ਸ਼ਰਾਬੀ ਹੈ, ਇਹ ਪੈਗ ਸਵੇਰੇ ਲਾ ਲੈਂਦਾ ਹੈ। ਲਾ ਲਏ, ਅਗਲੇ ਦਾ ਕੀ ਅੰਮ੍ਰਿਤ ਛਕਿਆ। ਸੁਖਬੀਰ ਬਾਦਲ ਵੀ ਲਾਉਂਦਾ ਹੀ ਹੈ, ਪਰ ਉਹਨਾਂ ਟਾਈਮ ਟੇਬਲ ਬਣਾਇਆ ਹੋਇਆ ਅਗਲੇ ਦਾ। ਹੁਣ ਅਗਲਾ ਬਿਜੀ ਹੈ, ਅਗਲਾ ਗੱਡੀ ਵਿੱਚ ਹੀ ਰੱਖਦਾ ਹੋਊਗਾ ਵੀ ਕੋਈ ਗੱਲ ਨਹੀਂ, ਲਾ ਲੈਂਦੇ ਹਾਂ। ਉਸ ਪਾਸੇ ਨਾ ਜਾਈਏ, ਮੈਂ ਗੱਲ ਜਿਹੜੀ ਕਰਨੀ ਹੈ ਉੱਥੇ ਕਰਾਂ। ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਹੈ ਇੱਕ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਤੇ ਇੱਕ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ। ਇਹ ਮਤਾ ਪਾਸ ਕਰ ਦਿੱਤਾ ਗਿਆ, ਭਗਵੰਤ ਮਾਨ ਸਾਹਿਬ ਨੇ ਪੜ੍ਹ ਦਿੱਤਾ। ਔਰ ਕਹਿੰਦੇ ਇਹਨਾਂ ਧਾਰਮਿਕ ਸਥਾਨਾਂ ਦੇ ਨੇੜੇ ਕੋਈ ਨਸ਼ਾ ਨਹੀਂ ਵਿਕੂਗਾ, ਕੋਈ ਮੀਟ ਦੀ, ਸ਼ਰਾਬ ਦੀ, ਕੋਈ ਤਮਾਕੂ ਦੀ, ਨਸ਼ੀਲੇ ਪਦਾਰਥਾਂ ਦੀ ਕੋਈ ਦੁਕਾਨ ਨੇੜੇ ਤੇੜੇ ਨਹੀਂ ਹੋਊਗੀ। ਇਹ ਮਤਾ ਪਾਸ ਕੀਤਾ ਗਿਆ ਅਨੰਦਪੁਰ ਸਾਹਿਬ ਜਿਹੜੀ ਵਿਧਾਨ ਸਭਾ ਲਾਈ ਸੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਉਹਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ। ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ ਅੰਮ੍ਰਿਤਸਰ ਸਾਹਿਬ ਨੂੰ ਤੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਨੂੰ। ਤੇ ਹੁਣ ਥੋੜ੍ਹੀ ਜਿਹੀ ਕਲਾਸ ਲਾ ਲਈਏ। ਇੱਕ ਤਾਂ ਜਿਹੜੇ ਸੈਲੀਬ੍ਰਿਟੀ ਨੇ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਵੀ ਬੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਸੀ, ਟਾਕ ਸ਼ੋਅ ਕੀਤੇ ਸੀ ਕਿ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ, ਪਰ ਹੋਇਆ ਨਹੀਂ ਸੀ।
ਤੇ ਬਾਦਲ ਕਿਆਂ ਨੇ ਵੀ ਜ਼ੋਰ ਲਾਇਆ ਸੀਗਾ। ਬਾਦਲ ਕਿਆਂ ਨੂੰ ਬੜੀਆਂ ਚਿੱਠੀਆਂ ਪਾਈਆਂ ਵੀ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿਓ। ਉਹ ਕਹਿੰਦੇ ਸਾਡੀ ਤੱਕੜੀ ਤਾਂ ਤੋਲਦੀ ਹੈ, ਅਸੀਂ ਕਿਵੇਂ ਦੇ ਦਈਏ ਪਵਿੱਤਰ ਸ਼ਹਿਰ ਦਾ ਦਰਜਾ? ਅੱਜ ਗੱਲ ਨਵੀਂ ਸੁਣਾਉਣ ਲੱਗਾ। ਰਾਤ ਮੈਸੇਜ ਕੀਤਾ ਸੀ ਕਿਸੇ ਬੰਦੇ ਨੇ, ਅਨੰਦਪੁਰ ਸਾਹਿਬ ਦੇ ਲੰਗਰਾਂ ਦੇ ਵਿੱਚ ਮਜੀਠੀਏ ਨੇ ਵੱਡੇ ਵੱਡੇ ਕੜਾਹੇ ਫੀਮ ਦੇ ਬਣਾਏ ਹੋਏ ਆ। ਇਹ ਦੱਸਣ ਵਾਲੇ ਕੌਣ ਨੇ? ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ। ਇਹ ਕਰਤੂਤਾਂ ਬਾਦਲ ਕਿਆਂ ਨੇ ਅਨੰਦਪੁਰ ਸਾਹਿਬ ਦੇ ਲੰਗਰਾਂ ਦੇ ਵਿੱਚ ਉਹਨਾਂ ਭੱਠੀਆਂ ਤੇ ਚੰਦ ਚਾੜ੍ਹਿਆ ਹੋਇਆ, ਫੀਮ ਦੇ ਕੜਾਹੇ ਬਣਾਏ ਉੱਥੇ। ਇਹ ਮਜੀਠੀਏ ਦੀ ਕਰਤੂਤ ਹੈ। ਇਹ ਕਿਵੇਂ ਕਿਵੇਂ ਦੇ ਦਿੰਦੇ? ਪਵਿੱਤਰ ਸ਼ਹਿਰ ਦਾ ਦਰਜਾ ਕਿਦਾਂ ਦੇ ਸਕਦੇ ਸੀ? ਸਭ ਤੋਂ ਵੱਧ ਸ਼ਰਾਬ ਦੇ ਠੇਕੇ ਕਿਹਨੇ ਦਿੱਤੇ ਆ? ਬਾਦਲਾਂ ਨੇ ਆਪਣੀ ਸਰਕਾਰ ਵੇਲੇ ਸਭ ਤੋਂ ਵੱਧ। ਇਹ ਸੱਚਾਈ ਹੈ। ਔਰ ਸਭ ਤੋਂ ਵੱਧ ਬੋਲੀ ਕੀਮਤ ਵਸੂਲ ਕੀਤੀ ਗਈ ਹੈ। ਤੇ ਪਵਿੱਤਰ ਸ਼ਹਿਰਾਂ ਦੇ ਦਰਜੇ ਇਹਨਾਂ ਤੋਂ ਆਸ ਕਿੱਦਾਂ ਰੱਖ ਸਕਦੇ ਸੀ? ਹੁਣ ਇਹ ਦੱਸੋ ਵੀ ਸ਼ਰਾਬੀ ਭਗਵੰਤ ਮਾਨ ਹੈ ਜਾਂ ਇਹ ਨੇ? ਚੈੱਕ ਕਰ ਲੈਂਦੇ ਵੀ ਉੱਥੇ ਨਾ ਕਿਤੇ ਪੈਗ ਲਾ ਕੇ ਗਿਆ ਹੋਵੇ, ਪਰ ਨਹੀਂ, ਤੁਸੀਂ ਤਾਂ ਰੌਲਾ ਪਾ ਦੇਣਾ ਸੀ ਹੁਣ ਨੂੰ। ਹੁਣ ਤਾਂ ਤੁਸੀਂ ਖਬਰਾਂ ਲਾ ਦੇਣੀਆਂ ਸੀ, ਲੈ ਸਟੇਜ ਤੇ ਡਿੱਗ ਪਿਆ ਉਹ, ਜਹਾਜ਼ ਵਿੱਚ ਐ ਹੋ ਗਿਆ, ਫਲਾਨਾ ਹੋ ਗਿਆ, ਚੈੱਕ ਕਰ, ਏਦਾਂ ਕਹਿਣਾ ਤੁਸੀਂ। ਪਰ ਅਗਲਾ ਨੇੜੇ ਆਉਣ ਨਹੀਂ ਦਿੰਦਾ। ਪਹਿਲੇ ਕਿਹਾ ਵੀ ਜੇ ਕੋਈ ਨੀਲੀ ਪੱਗ ਵਾਲਾ ਕੇ ਫੜ ਕੇ ਛਿੱਤਰਾਂ ਨਾਲ ਢਹਿ ਜਾਓ, ਜਾਂ ਕਹਿਣਗੇ ਤੂੰ ਪੀਟੀਸੀ ਵਾਲਾ, ਇਹ ਡਾਇਲੋਗ ਬਣਾ ਕੇ ਰੱਖਿਆ ਅਗਲੇ ਨੇ, ਉਹ ਪਹਿਲੇ ਕਹਿੰਦਾ। ਤੇ ਹੁਣ ਜਿਹੜੀ ਇਹ ਗੱਲਬਾਤ ਕੀਤੀ ਹੈ ਨਾ ਜੀ, ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ, ਇਹ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਹੈ। ਇਹ ਕੋਈ ਚਾਪਲੂਸੀ ਨਹੀਂ ਕਰ ਰਹੇ ਸੀ ਤੇ ਨਾ ਹੀ ਚਾਪਲੂਸੀ ਮੈਂ ਕਦੇ ਕਿਸੇ ਦੀ ਕੀਤੀ ਹੈ। ਜੇ ਕੋਈ ਅਕਾਲੀਆਂ ਦੇ ਵਿੱਚੋਂ ਲੀਡਰ ਇਦਾਂ ਦਾ ਕੰਮ ਕਰੂਗਾ, ਉਹਦਾ ਵੀ ਸਨਮਾਨ ਕਰਾਂਗੇ। ਭਗਵੰਤ ਮਾਨ ਲਈ ਤਾਂ ਆਪਾਂ ਬੋਲੇ ਹੀ ਹੈ। ਜੇ ਕੋਈ ਅਕਾਲੀ ਕਾਂਗਰਸੀ ਕਰੂਗਾ, ਉਹਦੇ ਘਰ ਜਾ ਕੇ ਆਪਣੀ ਗੱਡੀ 'ਚ ਤੇਲ ਪਾ ਕੇ ਤੇ ਵਧੀਆ ਹਾਰ ਪਾ ਕੇ ਆਵਾਂਗੇ, ਉਹਨੂੰ ਸਰੋਪਾ ਦੇ ਕੇ ਆਵਾਂਗੇ। ਜੇ ਤੁਸੀਂ ਕਰੋਗੇ ਤਾਂ ਕਰੋ ਤਾਂ ਸਹੀ, ਪਰ ਕਰਨਾ ਨਹੀਂ। ਕਰਨਾ ਕਿਉਂ ਨਹੀਂ? ਕਿਉਂਕਿ ਸਭ ਤੋਂ ਵੱਧ ਕੇਸ ਨਸ਼ਿਆਂ ਦੇ ਅਕਾਲੀਆਂ ਤੇ ਕਾਂਗਰਸੀਆਂ ਤੇ ਪਏ ਹੋਏ, ਸਭ ਤੋਂ ਵੱਧ। ਇਹ ਸੱਚਾਈ ਹੈ। ਜੇ ਨਹੀਂ ਪਏ ਤਾਂ ਅੰਕੜਾ ਦੇਖ ਸਕਦੇ ਹੋ, ਇਹ ਸਭ ਨੂੰ ਪਤਾ ਹੈ। ਜੇ ਗੂਗਲ ਤੇ ਰਿਸਰਚ ਨਹੀਂ ਕਰਨੀ ਆਉਂਦੀ, ਸਾਡੇ ਮੁੰਡੇ ਦੋਨੇ ਵਧੀਆ ਨੇ ਕੰਮ ਕਰਦੇ, ਉਹਨਾਂ ਤੋਂ ਰਿਸਰਚ ਕਰਕੇ ਤੁਹਾਨੂੰ ਅੰਕੜੇ ਕੱਢ ਕੇ ਦਵਾ ਦਿਆਂਗੇ। ਮੈਨੂੰ ਨਹੀਂ ਆਉਂਦੀ, ਮੈਂ ਤਾਂ ਅਨਪੜ੍ਹ ਹਾਂ ਜਮੀ ਬਿਲਕੁਲ, ਸਕੂਲ ਦੇ ਬਾਹਰ ਵਿੱਚ ਵੀ ਨਹੀਂ ਕਦੇ ਲੰਘੇ। ਠੀਕ ਹੈ, ਜੇ ਤੁਹਾਨੂੰ ਨਹੀਂ ਆਉਂਦਾ ਤਾਂ ਦੱਸ ਦਿਆਂਗੇ।
ਹੁਣ ਜਿਹੜੀ ਇਹ ਗੱਲ ਹੈ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ, ਇਹ ਕਿਹਦੀ ਸੋਚ ਹੋ ਸਕਦੀ ਹੈ? ਭਗਵੰਤ ਮਾਨ ਦੀ? ਮੈਂ ਨਹੀਂ ਮੰਨਦਾ, ਤੁਸੀਂ ਵੀ ਨਾ ਮੰਨਿਓ, ਪਰ ਅਗਲੇ ਨੇ ਸਲਾਹਕਾਰ ਵਧੀਆ ਰੱਖੇ ਹੋਏ ਆ। ਤੁਹਾਡੇ ਵਾਂਗੂ ਨਹੀਂ ਵੀ ਗੱਡੀ 'ਚ ਬਹਿ ਗਏ, ਹੁੰਦਾ ਸ਼ਹੀਦੀ ਦਿਹਾੜਾ, ਤੁਸੀਂ ਉੱਥੇ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦੇ ਹੁੰਦੇ। ਰਾਜੇ ਵੜਿੰਗ ਨੂੰ ਪੁੱਛ ਲਿਆ ਭਗਵੰਤ ਮਾਨ ਨੇ ਵਿਧਾਨ ਸਭਾ ਵਿੱਚ, ਕਹਿੰਦੇ ਭਗਤ ਸਿੰਘ ਦਾ ਜਨਮ ਦਿਨ ਕਿਹੜੀ ਤਰੀਕ ਦਾ? ਉਹ ਗਲਤੀ ਨਹੀਂ ਆਇਆ ਉਸ ਤੇ। ਉਸ ਨਹੀਂ ਨਹੀਂ, ਮੈਂ ਤਾਂ ਪੀਲੀ ਪੱਗ ਦੀ ਗੱਲ ਕਰਦਾ ਸੀ, ਤੇ ਫਿਰ ਉੱਥੇ ਇੰਗਲਿਸ਼ ਝਾੜਨ ਲੱਗ ਗਿਆ। ਤੇ ਜਦੋਂ ਬਾਅਦ ਵਿੱਚ ਪੁੱਛਿਆ ਵੀ ਦੱਸ ਦਿਓ, ਨਹੀਂ ਨਹੀਂ, ਮੈਂ ਤਾਂ ਕਹਿੰਦਾ ਗੱਲ ਹੀ ਨਹੀਂ ਕੀਤੀ ਜਨਮ ਦਿਨ ਤਾਂ, ਮੈਂ ਤਾਂ ਗੱਲ ਹੀ ਨਹੀਂ ਕਰਦਾ ਸੀ, ਮੈਂ ਤਾਂ ਕਹਿੰਦਾ ਸਹੁੰ ਦੀ ਗੱਲ ਕਰਦਾ ਸੀ। ਉਹ ਗਲਤੀ ਨਹੀਂ ਆਇਆ ਮੁੜ ਕੇ। ਇਹ ਉਹ ਨੇ ਜਿਹੜੇ ਗੱਡੀ 'ਚ ਬਹਿ ਕੇ ਨਾ ਡਰਾਈਵਰ ਨੂੰ ਪੁੱਛਣਗੇ ਵੀ ਜਿਹੜੇ ਪ੍ਰੋਗਰਾਮ ਤੇ ਚੱਲੇ ਆ ਆਪਾਂ, ਉੱਥੇ ਕੋਈ ਮਰਿਆ ਕਿ ਜੰਮਿਆ। ਇਦਾਂ ਦੀਆਂ ਕਰਤੂਤਾਂ ਇਹਨਾਂ ਦੀਆਂ। ਹੁਣ ਅਗਲੇ ਨੇ ਸਲਾਹਕਾਰ ਰੱਖੇ ਨੇ ਵਧੀਆ, ਕਿਉਂਕਿ ਅਗਲੇ ਕੋਲੇ ਟੀਮ ਹੈ। ਅਗਲਾ ਪਹਿਲਾਂ ਕਮੇਡੀ ਦਾ ਕਿੰਗ ਰਿਹਾ, ਅਗਲਾ ਜੋ ਕੁਝ ਬੋਲਦਾ ਇੱਕ ਇੱਕ ਅੱਖਰ ਸਲਾਹਕਾਰ ਨੇ ਲਿਖ ਕੇ ਦਿੱਤਾ ਹੁੰਦਾ। ਠੀਕ ਹੈ, ਤੁਸੀਂ ਜਬਲੀਆਂ ਮਾਰਨੀਆਂ ਹੁੰਦੀਆਂ, ਮਾਰੀ ਚੱਲੋ। ਤੁਹਾਡੇ ਵੱਡੇ ਵੱਡੇ ਪ੍ਰਚਾਰਕ ਉੱਥੇ ਉਹ ਗੱਲਾਂ ਬੋਲ ਨਹੀਂ ਸਕੇ ਜਿਹੜੀਆਂ ਭਗਵੰਤ ਮਾਨ ਬੋਲ ਗਿਆ ਉੱਥੇ। ਕਹੀ ਜੋ ਸ਼ਰਾਬੀ, ਕਹਿਣ ਨੂੰ ਕੀ ਹੈ, ਉਹ ਕਹਿੰਦੇ ਕੋਈ ਠੇਕੇ ਤੇ ਚੱਲ ਗਿਆ। ਇਹ ਗੱਲ ਮੈਨੂੰ ਕਹਿਣ ਦਾ ਹੱਕ ਨਹੀਂ ਸੀ, ਪਰ ਕਹਿਣੀ ਪੈ ਰਹੀ ਹੈ। ਜੋ ਠੇਕੇ ਚੱਲ ਗਿਆ ਤੇ ਉਹਨੇ ਜਾ ਕੇ ਕਿਤੇ ਇਹ ਪੁੱਛ ਲਿਆ ਕਿ ਮੈਨੂੰ ਰੋਟੀ ਦੀ ਲੋੜ ਹੈ, ਹੈਗੀ ਤਾਂ ਹੋਰ ਤਰੀਕਾ, ਪਰ ਮੈਂ ਆਪਣੇ ਤਰੀਕੇ ਨਾਲ ਸੁਣਾ ਰਿਹਾ। ਤੇ ਉੱਥੇ ਗਾਹਾਂ ਮੂਹਰੇ ਕੋਈ ਸ਼ਰਾਬੀ ਬੋਤਲ ਲੈ ਰਿਹਾ ਸੀ। ਠੇਕੇਦਾਰ ਨੇ ਹਜੇ ਗੱਲ ਸੁਣੀ ਨਹੀਂ, ਸ਼ਰਾਬੀ ਨੇ ਸੁਣ ਲਈ, ਉਹਨੇ ਕੱਢ ਕੇ 100 ਦਾ ਨੋਟ ਫੜਾਤਾ, ਕਹਿੰਦਾ ਜਾ, ਜਾ ਕੇ ਰੋਟੀ ਖਾ ਲੈ। ਜਿਹੜਾ ਬੰਦਾ ਇਹ ਕਹਿੰਦਾ ਸੀ ਮੈਂ ਰੋਟੀ ਖਾਣੀ ਹੈ, ਮੇਰੀ ਹੈਲਪ ਕਰੋ, ਉਹ ਬਾਹਰ ਆਇਆ, ਕਹਿੰਦਾ ਮੈਂ ਗੁਰਦੁਆਰੇ ਲੱਭਦਾ ਰਿਹਾ ਰੱਬ ਨੂੰ, ਮੰਦਿਰ ਵਿੱਚ ਲੱਭਦਾ ਰਿਹਾ ਰੱਬ ਨੂੰ, ਤੇ ਮਿਲਿਆ ਮੈਨੂੰ ਇੱਕ ਸ਼ਰਾਬ ਦੇ ਠੇਕੇ ਤੇ। ਇੱਥੇ ਪਹਿਰਾਵਾ ਨਾ ਕਿਸੇ ਦਾ ਦੇਖਿਓ, ਕਿਰਦਾਰ ਵੇਖਿਓ। ਜਦੋਂ ਕਿਰਦਾਰ ਦੇਖੋਗੇ ਨਾ, ਉਦੋਂ ਜ਼ਰੂਰੀ ਨਹੀਂ ਵੀ ਉਹਦੇ ਸਿਰ ਤੇ ਪੱਗ ਹੋਵੇ, ਉਹਦੇ ਸ੍ਰੀ ਸਾਹਿਬ ਪਾਈ ਹੋਵੇ, ਜ਼ਰੂਰੀ ਨਹੀਂ ਹੈਗਾ। ਬਹੁਤ ਨੌਜਵਾਨ ਇਹੋ ਜਿਹੇ ਜਿਹੜੇ ਕਲੀਨ ਸ਼ੇਪ ਹੋਣਗੇ, ਉਹਨਾਂ ਨੇ ਆਪਣੇ ਮਾਂ ਪਿਓ ਨੂੰ ਨਾ ਇੰਨੇ ਟੌਰ ਨਾਲ ਘਰੇ ਰੱਖਿਆ ਹੋਇਆ। ਤੇ ਜਿਹੜੇ ਕਹਿੰਦੇ ਅਸੀਂ ਸਰਦਾਰ ਹਾਂ, ਸਾਡੇ ਕੋਲ 100 ਕਿੱਲਾ ਹੈ, ਅਸੀਂ ਜੱਦੀ ਜਗੀਰਦਾਰ ਹਾਂ, ਉਹਨਾਂ ਦੇ ਮਾਂ ਪਿਓ ਬਿਰਧ ਆਸ਼ਰਮ ਵਿੱਚ ਰੁਲਦੇ ਫਿਰਦੇ ਆ। ਆ ਪਿੱਛੇ ਗੁਰਦਾਸ ਮਾਨ ਨੇ ਬਿਰਧ ਆਸ਼ਰਮ ਬਣਾਇਆ ਸੀ, ਵੱਡੇ ਵੱਡੇ ਲੋਕਾਂ ਨੇ ਕਮੈਂਟ ਕਰਕੇ ਵਧਾਈਆਂ ਦਿੱਤੀਆਂ ਕਿ ਬਹੁਤ ਚੰਗਾ ਹੋ ਗਿਆ, ਬਿਰਧ ਆਸ਼ਰਮ ਬਣਨਾ ਚੰਗਾ ਹੋ ਗਿਆ। ਉੱਥੇ ਵਿੱਚ ਜਾਣਾ ਕਿਹਨੇ?
ਉਹਨਾਂ ਆਸ਼ਰਮ ਵਿੱਚ ਜਾਣਾ ਕਿਹਨੇ ਹੁੰਦਾ, ਇਹ ਵੀ ਸੋਚ ਲਿਆ ਕਰੋ ਕਦੇ ਕਿ ਚੰਗਾ ਹੋ ਗਿਆ ਬਿਰਧ ਆਸ਼ਰਮ ਬਣ ਗਿਆ, ਵੀ ਜਾਣਾ ਕਿਹਨੇ ਉੱਥੇ। ਇੱਥੇ ਗੱਲ ਕਿਰਦਾਰ ਦੀ ਹੈ, ਪਹਿਰਾਵੇ ਦੀ ਨਹੀਂ ਹੈ। ਪਹਿਰਾਵਾ ਕੀ ਹੈ? ਜਿੱਧਰ ਮਰਜ਼ੀ ਚੱਲ ਜਾਓ, ਜਿਹੜੇ ਅੱਜ ਈਸਾਈ ਨੇ ਕੱਲ੍ਹ ਨੂੰ ਅੰਮ੍ਰਿਤ ਛਕ ਲੈਣਗੇ, ਜਿਨ੍ਹਾਂ ਦਾ ਅੰਮ੍ਰਿਤ ਛਕਿਆ ਉਹ ਈਸਾਈ ਬਣ ਜਾਣਗੇ। ਤੇ ਅੰਮ੍ਰਿਤ ਛਕ ਕੇ ਪਾਕਿਸਤਾਨ ਜਾ ਕੇ ਕੋਈ ਬੀਬੀ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਜੂ, ਫਿਰ ਕੀ ਕਰ ਲਓਗੇ ਤੁਸੀਂ? ਪਿੱਟੀ ਜਾਓ ਆਪਸ ਵਿੱਚ। ਇੱਥੇ ਮਸਲਾ ਕਿਰਦਾਰ ਦਾ ਹੈ, ਤੇ ਜਿਹੜਾ ਕਿਰਦਾਰ ਤੁਹਾਡੇ ਅੰਦਰ ਹੈ ਨਾ, ਤੇ ਲੋਕਾਂ ਦੇ ਵਿੱਚ ਚਰਚਾ ਉਹਦੀ ਹੋਣੀ ਹੈ, ਤੁਹਾਡੇ ਪਹਿਰਾਵੇ ਦੀ ਚਰਚਾ ਨਹੀਂ ਹੋਣੀ। ਜਦੋਂ ਤੁਸੀਂ ਅੰਮ੍ਰਿਤ ਛਕਣ ਦੀ ਗੱਲ ਕਰਦੇ ਹੋ, ਹੁਣ ਜਿਹੜੇ ਵੀ ਬਾਦਲਾਂ ਨੂੰ ਵੋਟਾਂ ਪਾਉਣ ਵਾਲੇ ਉਹ ਸਾਰਿਆਂ ਦਾ ਅੰਮ੍ਰਿਤ ਛਕਿਆ ਹੋਇਆ। ਜੇ ਕੋਈ ਸ਼ਰਾਬ ਪੀਂਦਾ ਸੀ, ਉਹ ਕਹਿੰਦੇ ਘਰੇ ਲੜਾਈ ਹੁੰਦੀ ਹੈ, ਸ਼ਰਾਬ ਛੱਡ ਦਿਓ, ਅਫੀਮ ਖਾ ਲਓ। ਆਹ ਸਰਸੇ ਵਾਲੇ ਕਤੀੜ ਨੇ ਕੀਤਾ ਸੀਗਾ, ਕਹਿੰਦੇ ਨਾਮ ਲੈਣਾ। ਮੈਂ ਕਿਹਾ ਕਹਿੰਦਾ ਬਾਬਾ ਮੈਂ ਤਾਂ ਸ਼ਰਾਬ ਪੀਣਾ, ਉਹ ਕਹਿੰਦਾ ਗੱਟੂ ਪੀ ਲਿਆ ਕਰ। ਉਦੋਂ ਡੀਨ ਚੱਲੀ ਸੀ, ਤੁਹਾਨੂੰ ਪਤਾ, ਬੁਲਦੂ ਬਾਅਦ ਚਿੱਟਾ ਗੱਟੂ ਆ ਗਿਆ ਸੀ। ਉਹ ਕਹਿੰਦਾ ਸ਼ਰਾਬ ਛੱਡ ਦੇ ਤੇ ਆਹ ਗੱਟੂ ਪੀ ਲਿਆ ਕਰ। ਯਾਨੀ ਕਿ ਆਹ ਕਰਤੂਤਾਂ ਸੀ। ਇੱਥੇ ਗੱਲ ਕਿਰਦਾਰ ਦੀ ਹੈ, ਕਿਰਦਾਰ ਤੁਹਾਡੇ ਅੰਦਰ ਹੈ, ਬਾਹਰ ਨਹੀਂ। ਹੁਣ ਜੇ ਕੋਈ ਪੜ੍ਹਿਆ ਲਿਖਿਆ ਬੰਦਾ ਕਿਸੇ ਸੱਥ ਵਿੱਚ ਬੈਠਾ ਹੋਵੇ, ਤੁਸੀਂ ਉਹਦੀ ਪਹਿਚਾਣ ਕਿੱਦਾਂ ਕਰੋਗੇ? ਤੁਸੀਂ ਇਹ ਦੇਖੋ ਵੀ ਉਹਦੇ ਟਾਈ ਲੱਗੀ ਹੋਵੇ, ਉਹਦੇ ਪੈਂਟ ਕੋਟ ਪਾਇਆ ਹੋਵੇ, ਇਦਾਂ ਦੇਖੋਗੇ? ਬਿਲਕੁਲ ਨਹੀਂ। ਜਦੋਂ ਉਹ ਬੋਲੂਗਾ, ਉਹਦੀ ਸ਼ਬਦਾਵਲੀ ਦੱਸ ਦੋਗੇ। ਬਸ ਇਹ ਚੀਜ਼ ਹੈ। ਹੁਣ ਜਿਹੜਾ ਇਹ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਹੈ ਜੀ, ਇਹ ਭਗਵੰਤ ਮਾਨ ਨੇ ਦਿੱਤਾ, ਇਹ ਕਿਰਦਾਰ ਨੇ ਦਿੱਤਾ ਹੈ। ਕਿਰਦਾਰ ਉਹਦੀ ਟੀਮ ਦਾ ਲਾ ਲਓ, ਉਹਦਾ ਆਪਣਾ ਲਾ ਲਓ, ਉਹਦੇ ਸਲਾਹਕਾਰਾਂ ਦਾ ਲਾ ਲਓ। ਤੇ ਬਾਦਲਾਂ ਕੋਲੇ ਵੀ ਸਲਾਹਕਾਰ ਹੈਗੇ ਨੇ ਜਿਹੜੇ ਅੱਜ ਵੀ ਉਹਨੂੰ ਰੋਕਦੇ ਨਹੀਂ, ਉਹ ਫੁਕਰੀਆਂ ਮਾਰੀ ਜਾਂਦੇ, ਆਪ ਜੈਕਾਰੇ ਛੱਡੀ ਜਾਂਦੇ ਆ। ਤੇ ਪੰਥ ਖਤਰੇ 'ਚ ਹੈ। ਖਤਰੇ 'ਚ ਪੰਥ ਨਹੀਂ, ਖਤਰੇ ਤੁਹਾਡੀ ਕੁਰਸੀ ਹੈ, ਹਲੇ ਹੋਰ ਪੈਣੀ ਹੈ ਖਤਰੇ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।